ਅੰਦਰ ਖਾਤੇ ਮੋਦੀ ਸਾਹਿਬ ਹੋਰਾਂ ਦੇ ਤਿੰਨ ਜਿੱਤੇ ਹੋਏ ਐਮਪੀ ਟੁੱਟ ਕੇ ਤੇ ਰਾਹੁਲ ਗਾਂਧੀ ਹੋਰਾਂ ਵਾਲੇ ਇੰਡੀਆ ਗੱਠਜੋੜ ਵਿੱਚ ਜਾ ਰਹੇ ਨੇ ਔਰ ਇੱਕ ਮਹੀਨੇ ਦੇ ਵਿੱਚ ਬੀਜੇਪੀ ਦੇ ਤੇ ਬੀਜੇਪੀ ਦੇ ਗੱਠਜੋੜ ਵਾਲੇ ਚਾਲੀ ਐਮਪੀ ਟੁੱਟ ਕੇ ਤੇ ਇੰਡੀਆ ਗੱਠਜੋੜ ਵੱਲ ਜਾ ਰਹੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਦੋਨੋਂ ਦਾਅਵੇ ਕੀਤੇ ਨੇ। ਜਿਹੜਾ ਤਿੰਨ ਐਮਪੀ ਬੀਜੇਪੀ ਦੇ ਟੁੱਟ ਕੇ ਦੂਜੇ ਪਾਸੇ ਜਾਣ ਦੀ ਗੱਲ ਹੈ, ਉਹ ਇੱਕ ਐਮਪੀ ਹੈ ਜਿਸ ਦਾ ਨਾਮ ਹੈ ਸਕੇਤ ਗੋਖਲੇ। ਇਹ ਉਸ ਐਮਪੀ ਨੇ ਦਾਅਵਾ ਕੀਤਾ ਹੈ ਔਰ ਇੱਕ ਚੈਨਲ ਹੈ ਬੋਲਤਾ ਹਿੰਦੁਸਤਾਨ, ਉਹਦਾ ਦਾਅਵਾ ਹੈ ਕਿ ਬੀਜੇਪੀ ਗੱਠਜੋੜ ਦੇ ਚਾਲੀ ਐਮਪੀ ਇੱਕ ਮਹੀਨੇ 'ਚ ਟੁੱਟ ਕੇ ਦੂਜੇ ਪਾਸੇ ਜਾਣਗੇ ਔਰ ਮੋਦੀ ਸਰਕਾਰ ਜਿਹੜੀ ਆ ਉਹ ਟੁੱਟ ਜਾਏਗੀ। ਹੁਣ ਤੁਸੀਂ ਦੇਖੋ, ਦੋਨੋਂ ਪਾਸੇ ਕੋਸ਼ਿਸ਼ਾਂ ਕੋਸ਼ਿਸ਼ਾਂ ਜਾਰੀ ਨੇ। ਮੋਦੀ ਸਾਹਿਬ ਹੋਰੀ ਪੂਰਾ ਜ਼ੋਰ ਲਾ ਰਹੇ ਨੇ ਕਿ ਉਹਨਾਂ ਦੀ ਸਰਕਾਰ ਜਿਹੜੀ ਆ ਉਹ ਚੱਲੇ ਤੇ ਬਣੀ ਰਵੇ। ਦੂਜੇ ਪਾਸੇ ਕਾਂਗਰਸ ਵਾਲਾ ਜਿਹੜਾ ਇੰਡੀਆ ਗੱਠਜੋੜ ਹੈ, ਉਹ ਵੀ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ ਵੀ ਇਧਰੋਂ ਵੱਧ ਤੋਂ ਵੱਧ ਬੰਦੇ ਟੁੱਟ ਕੇ ਸਾਡੇ ਵਾਲੇ ਪਾਸੇ ਆਉਣ, ਕਿਉਂਕਿ ਇਸ ਵਾਰ ਮਾਮਲਾ ਅਜੀਬ ਬਣਿਆ, ਤੁਸੀਂ ਵੀ ਜਾਣਦੇ ਹੋ। ਹੁਣ ਬੀਜੇਪੀ ਦੇ ਦੋ ਸੌ ਚਾਲੀ ਝੁੱਗੇ ਚ ਜਿੱਤੇ ਨੇ ਇਸ ਵਾਰ, ਤੇ ਚਾਲੀਆਂ ਦੇ ਵਿੱਚੋਂ ਜੇ ਤਿੰਨ ਉਧਰ ਚਲੇ ਗਏ ਤੇ ਬੀਜੇਪੀ ਕੋਲ ਰਹਿ ਜਾਣੇ ਆ ਦੋ ਸੌ ਸੈਂਤੀ, ਤੇ ਉਧਰ ਇੰਡੀਆ ਗੱਠਜੋੜ ਦੇ ਹੋ ਜਾਣੇ ਦੋ ਸੌ ਚਾਲੀ। ਤੇ ਜੇਕਰ ਚੰਦਰ ਬਾਬੂ ਨਾਇਡੂ, ਹੁਣ ਨਾਇਡੂ ਦਾ ਪੇਚ ਅਜੇ ਵੀ ਸਪੀਕਰ ਨੂੰ ਲੈ ਕੇ ਫਸਿਆ ਹੋਇਆ, ਕਿਉਂਕਿ ਚੰਦਰ ਬਾਬੂ ਨਾਇਡੂ ਨੂੰ ਪਤਾ ਕਿ ਲੋਕ ਸਭਾ ਦੇ ਵਿੱਚ ਸਪੀਕਰ ਦੀ ਅਹਿਮੀਅਤ ਕੀ ਹੈ। ਇਸੇ ਕਰਕੇ ਹੀ ਚੰਦਰ ਬਾਬੂ ਨਾਇਡੂ ਜੀ ਦੇ ਸੋਲਾਂ ਐਮਪੀ ਜਿੱਤੇ ਨੇ, ਜਿਹਦੀ ਮਦਦ ਨਾਲ ਹੀ ਮੋਦੀ ਸਰਕਾਰ ਬਣੀ ਹੈ, ਉਹਨਾਂ ਨੇ ਮੰਗਿਆ ਕਿ ਸਾਨੂੰ ਸਪੀਕਰ ਬਣਾਓ, ਸਾਡਾ ਬੰਦਾ ਸਪੀਕਰ ਬਣਾਓ ਲੋਕ ਸਭਾ ਦਾ। ਔਰ ਉਧਰ ਅਜੇ ਤੱਕ ਬੀਜੇਪੀ ਨੇ ਇਹਦੇ ਉੱਪਰ ਕੋਈ ਵੀ ਰਾਹ ਨਹੀਂ ਦਿੱਤਾ ਤੇ ਇੱਕ ਨਾਂ ਜਿਹੜਾ ਉਹ ਸਪੀਕਰ ਲਈ ਅਜੇ ਤੱਕ ਚਰਚਾ 'ਚ ਆ ਰਿਹਾ ਹੈ, ਜਿਹੜਾ ਇੱਕ ਔਰਤ ਦਾ ਹੈ, ਜਿਹੜੀ ਹੈ ਬੀਜੇਪੀ ਨਾਲ ਹੈ, ਪਰ ਉਹਦਾ ਨਾਤਾ ਜਿਹੜਾ ਹੈ ਉਹ ਟੀਡੀਪੀ ਦੇ ਨਾਲ ਵੀ ਹੈ, ਚੰਦਰਬਾਬੂ ਨਾਇਡੂ ਦੇ ਨਾਲ ਵੀ ਹੈ। ਪਰ ਨਾਇਡੂ ਹੋਰੀ ਅੰਦਰ ਖਾਤੇ ਇਸ ਗੱਲ ਦੇ ਉੱਪਰ ਕਾਫੀ ਔਖੇ ਨੇ ਕਿ ਸਾਨੂੰ ਸਪੀਕਰ ਦਾ ਪਦ ਕਿਉਂ ਨਹੀਂ ਦਿੱਤਾ ਜਾ ਰਿਹਾ। ਔਰ ਦੂਜੇ ਪਾਸੇ ਨਿਤਿਸ਼ ਕੁਮਾਰ ਵੀ ਚਾਹੁੰਦਾ ਹੈ ਕਿ ਜਿਹੜਾ ਸਪੀਕਰ ਦਾ ਅਹੁਦਾ ਇਹ ਨਾਇਡੂ ਨੂੰ ਹੀ ਮਿਲੇ, ਕਿਉਂਕਿ ਨਿਤਿਸ਼ ਕੁਮਾਰ ਨੂੰ ਵੀ ਪਤਾ ਹੈ ਕਿ ਜੇ ਉਧਰ ਰਵੇਗਾ ਇਹ ਅਹੁਦਾ ਤਾਂ ਹੀ ਸਾਡੀ ਵੱਧ ਮੁੱਲ ਪਏਗਾ, ਸਾਡਾ ਵੱਧ ਪ੍ਰਭਾਵ ਗੱਠਜੋੜ ਦੇ ਵਿੱਚ, ਐਨਡੀਏ ਦੇ ਵਿੱਚ ਰਵੇਗਾ। ਹੁਣ ਦੇਖੋ, ਅਮਿਤ ਸ਼ਾਹ ਨੂੰ ਲੈ ਕੇ ਬਹੁਤ ਪੇਚ ਫਸਿਆ ਹੋਇਆ। ਜਿੰਨੇ ਵੀ ਸਹਿਯੋਗੀ ਇਹਨਾਂ ਦੇ ਜੁੜੇ ਨੇ, ਉਹ ਅਮਿਤ ਸ਼ਾਹ ਨੂੰ ਲੈ ਕੇ ਔਖੇ ਨੇ। ਨਿਤਿਸ਼ ਕੁਮਾਰ ਹੋਵੇ, ਚੰਦਰ ਬਾਬੂ ਨਾਇਡੂ ਹੋਵੇ, ਜਾਂ ਜਿਹੜਾ ਮਹਾਰਾਸ਼ਟਰ ਦਾ ਮੁੱਖ ਮੰਤਰੀ ਏਕਨਾਥ ਸ਼ਿੰਦੇ ਉਹ ਹੋਵੇ, ਜਾਂ ਅਜੀਤ ਪਵਾਰ ਹੋਵੇ, ਇਹਨਾਂ ਸਾਰਿਆਂ ਨੂੰ ਇਹ ਹੈ ਕਿ ਅਮਿਤ ਸ਼ਾਹ ਨੂੰ ਗ੍ਰਹਿ ਮੰਤਰੀ ਨਾ ਬਣਾਇਆ ਜਾਵੇ। ਅੰਦਰ ਖਾਤੇ ਸਾਰੇ ਚਾਹੁੰਦੇ ਨੇ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਨਹੀਂ ਬਣਨਾ ਚਾਹੀਦਾ, ਪਰ ਬੀਜੇਪੀ ਅਮਿਤ ਸ਼ਾਹ ਨੂੰ ਗ੍ਰਹਿ ਮੰਤਰੀ ਬਣਾਉਣਾ ਹੀ ਚਾਹੁੰਦੀ ਹੈ, ਕਿਸੇ ਵੀ ਕੀਮਤ ਤੇ ਬਣਾਉਣਾ ਚਾਹੁੰਦੀ ਹੈ। ਐਲਾਨ ਵੀ ਹੋ ਚੁੱਕਾ ਹੈ, ਉਹ ਬਣ ਵੀ ਚੁੱਕਾ ਹੈ। ਤਾਂ ਜਿਹੜੀ ਅੰਦਰ ਖਾਤੇ ਦੂਜਿਆਂ ਦੀ ਔਖ ਆ, ਉਹਨੇ ਆਪਣਾ ਰੰਗ ਦਿਖਾਉਣਾ ਹੀ ਦਿਖਾਉਣਾ। ਔਰ ਇਹ ਜਿਹੜੀ ਸਰਕਾਰ ਹੈ, ਇਹਦੇ ਬਾਰੇ ਵੱਡੀ ਗਿਣਤੀ ਜਿਹੜੇ ਰਾਜਨੀਤਿਕ ਮਾਹਰ ਨੇ, ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਦੋ ਦਿਨ ਦੀ ਪ੍ਰਾਹੁਣੀ ਸਰਕਾਰ ਆ, ਇਹ ਸ਼ਾਇਦ ਛੇ ਮਹੀਨੇ ਵੀ ਨਾ ਚੱਲੇ, ਕਿਉਂਕਿ ਜਾਂ ਤਾਂ ਜੇ ਸਰਕਾਰ ਚਲਾਉਣੀ ਹੈ ਲੰਬਾ ਟਾਈਮ, ਤਾਂ ਬੀਜੇਪੀ ਨੂੰ ਤੇ ਮੋਦੀ ਸਾਹਿਬ ਹੋਰਾਂ ਨੂੰ ਨਿਤਿਸ਼ ਤੇ ਨਾਇਡੂ ਦੀ ਜਿਹੜੀ ਜੋੜੀ ਹੈ, ਨਿਤਿਸ਼ ਨਾਇਡੂ, ਅਜੀਤ ਪਵਾਰ ਤੇ ਏਕਨਾਥ ਸ਼ਿੰਦੇ, ਇਹਨਾਂ ਦੇ ਮੁਤਾਬਕ ਚੱਲਣਾ ਪਊ, ਇਹਨਾਂ ਦੇ ਅਨੁਸਾਰ ਚੱਲਣਾ ਪਊ, ਤੇ ਮੋਦੀ ਹੋਰੀ ਤੇ ਬੀਜੇਪੀ ਉਹਨਾਂ ਦੇ ਮੁਤਾਬਕ ਬਿਲਕੁਲ ਚੱਲ ਹੀ ਨਹੀਂ ਸਕਦੇ। ਇਸੇ ਕਰਕੇ ਰਾਜਨੀਤਿਕ ਮਾਹਰ ਇਹ ਕਹਿੰਦੇ ਨੇ ਕਿ ਇਹ ਸਰਕਾਰ ਨਹੀਂ ਚੱਲਣੀ, ਇਹ ਥੋੜੇ ਟਾਈਮ 'ਚ ਟੁੱਟ ਜਾਣੀ ਹੈ। ਔਰ ਕਈ ਸਾਰੇ ਜਿਹੜੇ ਚੈਨਲ ਨੇ, ਉਹ ਇਸ ਤਰ੍ਹਾਂ ਦਾ ਦਾਅਵਾ ਕਰ ਰਹੇ ਨੇ ਵੀ ਬਸ ਕੁਝ ਦਿਨਾਂ ਦੇ ਵਿੱਚ ਸਰਕਾਰ ਜਿਹੜੀ ਜਾਣ ਵਾਲੀ ਹੈ। ਮੋਦੀ ਸਾਹਿਬ ਦਾ ਰੰਗ ਜਿਹੜਾ ਉਹ ਉੱਡਿਆ ਹੋਇਆ, ਅਮਿਤ ਸ਼ਾਹ ਦੇ ਚਿਹਰੇ ਦੇ ਉੱਪਰ ਪਹਿਲਾਂ ਵਾਲੀ ਖੁਸ਼ੀ ਨਹੀਂ ਗੀ, ਪਹਿਲਾਂ ਵਾਲਾ ਮਲਾਲ ਜਾਂ ਜਲਾਲ ਨਹੀਂ ਗਾ। ਉਹਨਾਂ ਨੂੰ ਵੀ ਪਤਾ ਕਿ ਸਾਡੀ ਇਹ ਸਰਕਾਰ ਬਹੁਤ ਕਮਜ਼ੋਰ, ਅਤੀ ਕਮਜ਼ੋਰ ਹੈ। ਦੂਜੇ ਪਾਸੇ ਜਿਹੜੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਹੈ, ਉਹਨਾਂ ਨੇ ਤਾਂ ਬਿਆਨ ਦੇ ਦਿੱਤਾ। ਉਹ ਕਹਿੰਦੇ ਸਾਨੂੰ ਬਹੁਤ ਥੱਲੇ ਰੱਖਿਆ ਐਨਡੀਏ ਗੱਠਜੋੜ ਨੂੰ, ਜਿਹੜਾ ਮੋਦੀ ਸਾਹਿਬ ਨੇ ਬਿਆਨ ਦਿੱਤਾ ਚਾਰ ਸੌ ਪਾਰ ਸੀਟਾਂ ਵਾਲਾ, ਉਹਨਾਂ ਨੇ ਸਾਨੂੰ ਐਨਡੀਏ ਗੱਠਜੋੜ ਨੂੰ ਬਹੁਤ ਥੱਲੇ ਰੱਖਿਆ। ਉਹ ਕਹਿੰਦੇ ਇਹਦੇ ਨਾਲ ਦੇਸ਼ ਦੇ ਲੋਕਾਂ 'ਚ ਲਾਜ਼ਮੀ ਇਹ ਪ੍ਰਭਾਵ ਗਿਆ ਵੀ ਭਾਈ ਇਹ ਤਾਂ ਸੰਵਿਧਾਨ ਬਦਲਣਾ ਚਾਹੁੰਦੇ ਨੇ, ਇਹ ਤਾਂ ਕਾਫੀ ਕੁਝ ਚੇਂਜ ਕਰਨਾ ਚਾਹੁੰਦੇ ਨੇ। ਇਸ ਕਰਕੇ ਉਹ ਕਹਿੰਦੇ ਕਿ ਸਾਨੂੰ ਵੱਡੀ ਮਾਰ ਜਿਹੜੀ ਆ ਉਹ ਪਈ ਆ। ਤੇ ਹੁਣ ਤੁਸੀਂ ਕੁਝ ਦੇਰ ਹੋਰ ਇੰਤਜ਼ਾਰ ਕਰੋ, ਰੋਜ਼ਾਨਾ ਬੜਾ ਕੁਝ ਸਾਹਮਣੇ ਆ ਰਿਹਾ, ਰੋਜ਼ਾਨਾ ਬੜੀਆਂ ਨਵੀਆਂ ਗੱਲਾਂ ਨਿਕਲ ਕੇ ਆ ਰਹੀਆਂ ਨੇ। ਉਧਰ ਚਰਚਾ ਹੈ ਕਿ ਜਿਹੜੇ ਜਿਹੜੇ ਨਾਇਡੂ ਹੋਰੀ ਨੇ, ਉਹ ਅੰਦਰ ਖਾਤੇ ਇੰਡੀਆ ਗੱਠਜੋੜ ਦੇ ਨਾਲ ਰਾਹੁਲ ਗਾਂਧੀ ਹੋਰਾਂ ਨਾਲ ਵੀ ਤਾਲਮੇਲ ਦੇ ਵਿੱਚ ਨੇ, ਔਰ ਨਿਤਿਸ਼ ਕੁਮਾਰ ਉਹ ਵੀ ਉਧਰ ਤਾਲਮੇਲ ਦੇ ਵਿੱਚ ਹੀ ਹੈ। ਔਰ ਨਿਤਿਸ਼ ਕੁਮਾਰ ਪਿਛਲੇ ਦਿਨਾਂ ਤੋਂ ਮੋਦੀ ਦੀਆਂ ਕੁਝ ਮੀਟਿੰਗਾਂ ਦੇ ਵਿੱਚੋਂ ਗਾਇਬ ਵੀ ਨਜ਼ਰ ਆਏ ਨੇ। ਇਸ ਕਰਕੇ ਵੀ ਇਹ ਚਰਚਾ ਹੈ ਕਿ ਨਿਤਿਸ਼ ਕੁਮਾਰ ਜਿਹੜੇ ਨੇ ਉਹ ਔਖੇ ਨੇ ਨਰਿੰਦਰ ਮੋਦੀ ਤੇ ਭਾਜਪਾ ਦੇ ਉੱਪਰ। ਸੋ ਇਹ ਆਉਣ ਵਾਲਾ ਟਾਈਮ ਦੱਸੇਗਾ ਕਿੰਨਾ ਠੀਕ ਹੈ, ਕੀ ਠੀਕ ਹੈ। ਹੁਣ ਜਦੋਂ ਪਹਿਲਾਂ ਵੋਟਾਂ ਅਜੇ ਸ਼ੁਰੂ ਨਹੀਂ ਸੀ ਹੋਈਆਂ, ਤਾਂ ਇਸ ਵਾਰ ਬੀਜੇਪੀ ਨੇ ਸੱਚਮੁੱਚ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਸੀ। ਦੂਜੇ ਪਾਸੇ ਜਦੋਂ ਇੰਡੀਆ ਗੱਠਜੋੜ ਬਣਿਆ, ਤਾਂ ਉਹਦੀ ਰੱਜ ਕੇ ਖਿੱਲੀ ਉਡਾਈ ਜਾ ਰਹੀ ਸੀ ਵੀ ਇਹਨਾਂ ਤਾਂ ਸੌ ਵੀ ਨਹੀਂ ਟੱਪਣਾ, ਇਹ ਤਾਂ ਸੌ ਤੋਂ ਥੱਲੇ ਨਿਪਟ ਜਾਣੇ ਨੇ, ਐਦਾਂ ਦੀ ਬੀਜੇਪੀ ਗੱਲਾਂ ਕਰਦੀ ਸੀ। ਪਰ ਜਦੋਂ ਨਤੀਜਾ ਆਇਆ ਤਾਂ ਹੈਰਾਨੀ ਹੋਈ ਇਹ ਸੁਣ ਕੇ ਵੀ ਜਿੱਥੇ ਅਯੋਧਿਆ ਦੇ ਵਿੱਚ ਬੀਜੇਪੀ ਨੇ ਮੰਦਰ ਬਣਾਉਣ ਦਾ ਬਹੁਤ ਪ੍ਰਚਾਰ ਕੀਤਾ, ਉੱਥੋਂ ਵੀ ਬੀਜੇਪੀ ਹਾਰ ਗਈ ਤੇ ਜਿਹੜੀ ਸੀਟ ਆ ਉੱਥੋਂ ਦੀ ਉਹ ਸਮਾਜਵਾਦੀ ਪਾਰਟੀ ਜਿੱਤ ਗਈ, ਅਖਿਲੇਸ਼ ਯਾਦਵ ਹੋਰੀ ਜਿੱਤ ਗਏ। ਸੋ ਇਹ ਬਹੁਤ ਵੱਡੀ ਆਪਣੇ ਆਪ 'ਚ ਗੱਲ ਵਾਪਰੀ ਹੈ। ਬਹੁਤ ਮਿਹਰਬਾਨੀ।